ਮੇਰਾ ਨਾਮ ਮੰਨੂ ਕੀ ਗੱਲ ਪਤ ਰਹੀ ਹੈ ਦਾ ਕੰਮ ਗੱਲ ਹੈ ਹੋਈਆ ਮੇਰੇ ਹਸਬੰਦ ਤੇ ਮੇਰਾ ਮਾਸੀ ਦਾ ਮੁੰਡਾ ਵਿਚਾਰ ਜਾ ਰਹੇ ਸੀ ਇਹ ਜਾਂਦੇ ਜਾਂਦੇ ਇਹਨਾਂ ਦੀ ਆਪਸ ਚ ਕੋਈ ਲੜਾਈ ਹੋ ਪਈ ਆ ਕੋਈ ਗੱਲ ਤੋਂ ਹੀ ਹੋਈ ਆ ਉਸ ਚੀਜ਼ ਦਾ ਸਾਨੂੰ ਨਹੀਂ ਪਤਾਗਾ ਤੇ ਇਸ ਬਿੱਕੀ ਨੇ ਤੇ ਸ਼ਿਵਮ ਨੇ ਮੇਰੇ ਹਸਬੰਦ ਦੇ ਤੇ ਮੇਰੇ ਮਾਸੀ ਦੇ ਮੁੰਡੇ ਦੇ ਸੱਟਾਂ ਲਾਈਆਂ ਇਹਨਾਂ ਨੇ ਬੈਲਟਾਂ ਨਾਲ ਕੁੱਟਿਆ ਸਾਨੂੰ ਨਹੀਂ ਪਤਾ ਇਹਨਾਂ ਕੋਲ ਹੋਰ ਕੀ ਕੀ ਚੀਜ਼ ਹੋਈਆਂ ਸੀ ਇਹਨਾਂ ਨੇ ਉਹ ਮਾਰਿਆ ਜਿਹੜਾ ਸਾਹੀਲਾ ਉਹਦੇ ਚੱਕਰ ਬੜੇ ਆ ਰਹੇ ਸਿਰ 'ਤੇ ਸੱਟ ਲੱਗੀ ਹੋਈ ਆ ਤੇ ਮੇਰੇ ਹਸਬੰਦ ਦੇ ਕੰਨ ਦੇ ਪਿੱਛੇ ਲੱਗੀਆਂ ਹੋਈਆਂ ਉਹਦੇ ਵੀ ਜ਼ਿਆਦਾ ਲੱਗੀਆਂ ਤੋ ਸੀਵਲ ਹਸਪਤਾਲ ਐ ਵਿੱਕੀ ਤੇ ਸ਼ਿਵਮ ਉੱਡ ਉੱਡ ਕੇ ਆਂਦੇ ਕੋ ਨੇ ਮੇਰੇ ਵਿੱਕੀ ਤੇ ਸ਼ਿਵਮ ਦੋਨੇ ਸੱਤੇ ਭਰਾ ਆ ਗਏ ਇੱਕ ਗਲੀ ਕਸੂਰੀਆਂ ਚ ਰਹਿੰਦੇ ਆ ਇਹਨਾਂ ਨੇ ਮੈਂ ਜਦੋਂ ਆਪਣੇ ਛੋਟੇ ਭਰਾ ਨੂੰ ਬਚਾਣ ਲੇਗੇ ਇਹਨਾਂ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ ਮੇਰੇ ਕੱਪੜੇ ਫੜੇ ਆ ਤੋ ਮੈਂ ਚੁੰਨੀ ਤੋਂ ਬਗੈਰ ਗਈ ਸੀ ਭੱਜੀ ਇਹਨਾਂ ਨੇ ਮੇਰੀ ਕਮੀਜ਼ ਨੂੰ ਫੜਿਆ ਮੇਰੀ ਕਮੀਜ਼ ਪਾਂਟੀ ਵੀ ਹੋਈ ਐ ਮੈਂ ਇਸ ਲਈ ਪੁਲਿਸ ਵਿਭਾਗਨ ਨਾਲ ਹੀ ਜਾਤੀ ਪੁਲਿਸ ਵਿਭਾਗਨ ਨੇ ਉਹਨਾਂ ਨੇ ਹੰਦਾ ਕੱਟ ਕੇ ਦੇ ਦਿੱਤੀ ਆ ਉਹ ਕਹਿੰਦੇ ਬੰਦੀ ਕਾਰਵਾਈ ਇਸੇ ਤਰ੍ਹਾਂ ਦੀ ਵਿੱਕੀ ਨਾਮ ਮੇਰਾ ਨਾਮ ਭਾਈ ਸੁਮਿਤ ਕੀ ਗੱਲਬਾਤ ਹੋਈ ਜਿਹੜਾ ਭਾਜੀ ਗੱਲਬਾਤ ਹੈ ਮੈਂ ਆਪਣੀ ਭੈਣ ਦੇ ਘਰ ਮੈਂ ਗਿਆ ਕੋਈ ਕੰਮ ਸੀ ਮੈਨੂੰ ਨਾ ਕੋਈ ਗੱਲ ਕਰਨ ਗਿਆ ਸੀ ਮੇਰਾ ਜੀਜਾ ਤੇ ਮੇਰੀ ਮਾਸੀ ਦਾ ਮੁੰਡਾ ਬਾਹਰ ਖਲੋਤੇ ਸੀ ਤੇ ਪਤਾ ਨਹੀਂ ਕੀ ਹੋਇਆ ਤੇ ਮੇਰਾ ਮਾਸੀ ਦਾ ਮੁੰਡਾ ਆਣ ਕੇ ਕਹਿਣ ਲੱਗ ਪਿਆ ਕਿ ਤੇਰੇ ਯਾਰਾਂ ਦੋਸਤਾਂ ਨੇ ਮੈਨੂੰ ਕੁੱਟਿਆ ਫਲਾਂਟਿੰਗ ਤੇ ਮੇਰੀ ਭੈਣ ਜਿਲੇ ਸ਼ਿਦਾਨ ਗਈ ਮੈਂ ਵੀ ਜਿਲੇ ਸ਼ਿਦਾਨ ਗਿਆ ਤੇ ਮੈਂ ਉਹਨਾਂ ਨੂੰ ਸ਼ਿਦਾਨ ਚ ਕਰਾਂ ਦੇ ਵਿੱਚ ਉਹਨਾਂ ਨੇ ਮੇਰੀ ਭੈਣ ਨੂੰ ਹੱਥ ਪਾਇਆ ਉਹਨਾਂ ਦੀ ਜਾਨ ਕੀ ਚੜਾਂਦੇ ਚੜਾਂਦੇ ਕੱਪੜੇ ਗੁੱਪੜੇ ਤਗਣ ਹੋ ਗਿਆ ਇਹਦਾ ਫੋਨ ਵੀ ਖੋਨ ਦਾ ਕਰਕੇ ਉਹ ਤੋਂ ਮੈਂ ਆਪਣੇ ਭਰਾਵਾਂ ਨੂੰ ਫੋਨ ਕਰਦਾ ਵੇ ਤਾਂ ਮੈਨੂੰ ਕਹਿੰਦਾ ਕਿ ਤੂੰ ਆਪਣੇ ਜਿੰਨੂ ਮਰਜ਼ੀ ਤੂੰ ਫੋਨ ਕਰ ਲੈ ਤੂੰ ਜਿੰਨੂ ਮਰਜ਼ੀ ਸਾਡੇ ਵੱਡ ਕੇ ਗਿਆ ਹੁਣ ਕਿੰਨੇ ਜਾਣੇ ਸੀ ਕਿਤੇ ਉਹ ਭਾਜੀ ਦੋ ਭਰਾਏ ਸੀ ਉਹ ਦੋ ਭਰਾ ਸੀ ਉਹ ਦੋ ਭਰਾਏ ਸੀ ਭਾਜੀ ਹਾਂ ਉਹਨਾਂ ਨੇ ਇਹਨਾਂ ਨੂੰ ਬੇਲਟਾਂ ਬੁਲਟਾਂ ਨਾਲ ਕੁੱਟਿਆ ਮੂੰਹ ਮਾ ਪਾੜਿਆ ਤੇ ਕਿੰਨੇ ਜਾਣੇ ਫੱਟਰ ਹੋਏ ਤੂੰ ਮੇਰਾ ਮੇਰੀ ਮਾਸੀ ਦਾ ਮੁੰਡਾ ਤੇ ਮੇਰਾ ਜੀਜਾ ਕਿਤੇ ਕਿਤੇ ਲੱਗੀ ਗਾ ਉਹਨਾਂ ਦਾ ਸੇਰ ਤੇ ਸਾਰੀ ਲੱਗੀ ਜੀਜਾ ਮੇਰੇ ਤੇ ਮੇਰੀ ਮਾਸੀ ਦੇ ਮੁੰਡੇ ਮੂੰਹ ਤੇ ਲੱਗੀ ਉਦੋਂ ਮੰਗਾਂ ਨੂੰ ਕਿਹਾ ਮੈਂ ਕਿਹਾ ਉਹਨਾਂ ਦਾ ਫੋਨ ਦੇ ਦੇ ਵਾਪਸ ਉਹ ਕਹਿੰਦੇ ਨਹੀਂ ਅਸੀਂ ਫੋਨ ਨਹੀਂ ਦੇਣਾ ਤੁਸੀਂ ਜਾਓ ਪਰੀ ਝਗੜੇ ਦਾ ਕਾਰਨ ਉਹ ਕਹਿੰਦੇ ਕਿ ਇਹਨਾਂ ਨੇ ਫੋਨ ਫੋਨ ਮੰਗਿਆ ਸੀ ਉਹਨਾਂ ਨੇ ਖਾਦੀ ਪੀਤੀ ਇਹਨਾਂ ਨੇ ਫੋਨ ਮੰਗਿਆ ਸੀ ਉਹਨਾਂ ਨੇ ਨਹੀਂ ਦਿੱਤਾ ਉਹਨਾਂ ਗਾਲ ਗੱਡੀ ਇਹਨਾਂ ਨੇ ਵੀ ਗਾਲ ਗੱਡੀ ਤੇ ਉਹਨਾਂ ਨੇ ਇਹਨਾਂ ਨੂੰ ਕੁੱਟ ਮਾਰ ਕਰ ਛੱਡੀ ਕੋਈ ਪ੍ਰਾਣੀ ਰੰਜਿਸ਼ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਜੀ ਸਰ ਕੀ ਹੈ ਸਾਰਾ ਮਸਲਾ ਇਹ ਤੇ ਨਰੇਸ਼ ਕੁਮਾਰ ਤੇ ਇੱਕ ਸਾਹਬ ਸਿੰਘ ਨੇ ਉਹਨਾਂ ਦਾ ਝਗੜਾ ਹੋਇਆ ਕਿ ਵਿੱਕੀ ਤੇ ਸ਼ਿਮਰਨ ਦੇ ਨਾਲ ਤੇ ਨਰੇਸ਼ ਤੇ ਥੋੜੀ ਜਿਹੀ ਸੱਚ ਸੱਟ ਹੈ ਤੇ ਜਿਹੜਾ ਸਾਹਬ ਹੈ ਉਹਦੇ ਨੱਕ ਤੇ ਸੱਟ ਉਹਨਾਂ ਨੂੰ ਡਾਕਟਰ ਦੇ ਕੇ ਜਨਮ ਸਿਪਲ ਹਸਪਤਲ ਭੇਜਿਆ ਸਨੇ ਦਾ ਪੁੱਛ ਲੜਾਈ ਝਗੜਾ ਹੋਇਆ ਸਰ ਜੇ ਲੇਡੀ ਦੇ ਕੱਪੜੇ ਪਾੜੇ ਉਹ ਕਿੰਨਾਂ ਵੱਲੋਂ ਪਾੜੇ ਗਏ ਆ ਕੋਈ ਲੇਡੀਜ਼ ਦੀ ਸਟੇਟਮੈਂਟ ਲਿਖੀ ਆ ਅਨੂਜੀ ਦੀ ਉਹ ਵਾਈਫ ਆਫ ਹੈਗੇ ਨਰੇਸ਼ ਕੁਮਾਰ ਸਨੇ ਦੀ ਸਟੇਟਮੈਂਟ ਲਿਖੀ ਆ ਉਹ ਕਹਿੰਦੇ ਵੀ ਇਦਾਂ ਕਰਕੇ ਲੜਾਈ ਝਗੜਾ ਹੋਇਆ ਤੇ ਜਿਹੜੀ ਅਸੀਂ ਅਗਲੀ ਨੈਕਸਟ ਕਾਰਵਾਈ ਕਰਾਵਾਂਗੇ ਅਸੀਂ ਐਮ ਐਲ ਆਰ ਦੇ ਅਕੋਰਡਿੰਗਲੀ ਤੇ ਅਸੀਂ ਆਪਣੇ ਘਰ ਦੇ ਦੇ ਸਲਾਹ ਦੇ ਨਾਲ ਜੋ ਸਟੇਟਮੈਂਟ ਦੇਣਗੇ ਫਿਰ ਅਸੀਂ ਕਾਰਵਾਈ ਕਰਾਂਗੇ ਝਗੜੇ ਦਾ ਕਾਰਨ ਦਾ ਪਤਾ ਲੱਗਿਆ ਵੀ ਨਹੀਂ ਇਸ ਬਾਰੇ ਨਹੀਂ ਪਤਾ ਸਰ ਉਹਰਾ ਪੈ ਰਹੇ ਕਿ ਨਾ ਮੱਲੇ ਵਾਲਿਆਂ ਨੂੰ ਚਿੱਟਾ ਵੇਚਦੇ ਹੋ ਸਮਾਨ ਨਹੀਂ ਦੀ ਬਾਰੇ ਨਹੀਂ ਕਹਿੰਦੇ ਪੁਲਿਸ ਤਾਂ ਨਹੀਂ ਫੜਨ ਜਾ ਰਹੀ ਉਹਨਾਂ ਨੂੰ ਨਹੀਂ ਨਹੀਂ ਫੜਨ ਕੀ ਜਾ ਰਹੀ ਇਹ ਮੈਂ ਡਾਕਟਰ ਕੱਟ ਕੇ ਦੇ ਦਿੰਦੇ ਹਾਂ ਜੋ ਸਟੇਟਮੈਂਟ ਜਿਨ੍ਹਾਂ ਨੇ ਕੁੱਤੇ ਆ ਮਾਰੇ ਆ ਜੋ ਸਟੇਟਮੈਂਟ ਦੇਣਗੇ ਉਹ ਰਿਪੋਰਟਿੰਗ ਕਰਮ ਹੋਏਗਾ ਨਾ